ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਹਰੀਹਰ ਝੋਕ ਦੇ ਵਿੱਚ ਹਰਜੀਤ ਵੀਰ ਦੇ ਘਰੇ ਇਸ ਟਾਈਮ ਮੌਜੂਦ ਆ। ਆਜੋ ਉਹ ਭਰਾ ਜਿਹੜੇ ਚੰਗੀ ਤੋਕੜ ਗੱਬਣ ਮੈਂਹ ਦੀ ਭਾਲ ਦੇ ਵਿੱਚ ਆ, ਚੀਜ਼ ਵੀ ਭਾਲਦੇ ਫਿਰਦੇ ਆ, ਪੈਸੇ ਵੀ ਲਾਉਣ ਨੂੰ ਜੇਬ ਦੇ ਵਿੱਚ ਰੈਡੀ ਆ, ਪਰ ਜਾਨਵਰ ਨਹੀਂ ਮਿਲਦਾ।
ਤੋਰਦਾ ਹੈ।
ਤੇ ਫਿਰ ਚੱਕੋ ਮਿੱਤਰੋ, ਤੁਹਾਡੇ ਲਈ ਜਾਨਵਰ ਪੂਰਾ ਐਂਡ ਲੈ ਕੇ ਆ ਗਿਆ। ਤੋਕੜ ਗੱਬਣ ਚੈੱਕ ਪਾਸ ਝੋਟੀ ਆ, ਕਿੰਨੇ ਚਿਰ ਦੀ ਗੱਬਣ ਆ ਉਹ ਗੱਲਬਾਤ ਆਪਾਂ ਹਰਜੀਤ ਵੀਰ ਦੇ ਨਾਲ ਕਰ ਲਾਂਗੇ, ਕਿੰਨਾ ਦੁੱਧ ਆ। ਆਓ ਮਿਲਦੇ ਆ ਬਾਈ ਨੂੰ। ਹਰਜੀਤ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ,
ਸਿਹਤਾਂ ਤੇ ਪਰਿਵਾਰ? ਦੂਜੇ ਜਾਨਵਰ ਹੋ ਗਏ ਦੋਵੇਂ ਸੇਲ?
ਕਿਰਪਾ ਜੀ। ਉਹ ਉਹਦੀ ਹੋਈ।
ਠੀਕ ਆ। ਗੱਲ ਇਹ 60,000 ਵਾਲੀ ਝੋਟੀ ਨੇ ਮੈਂ ਸੁਣਿਆ ਬਾਬਾ ਧਮਾਲਾ ਪਾਤੀ।
ਹਾਂਜੀ, ਉਹ ਤੇਰੇ ਪਿੰਡ ਦੇ ਉੱਥੋਂ ਬੰਦੇ ਦੇ ਗਈ ਆ ਕੱਲ੍ਹ ਆਂਦੇ ਸੀ ਅਸੀਂ, ਤੂੰ ਉਹਦੀ ਵੀਡੀਓ ਬਣਾ ਕੇ ਆਉਣਾ ਉਹਨਾਂ ਬੰਦੇ ਦੀ।
ਮੇਰੇ ਇੱਧਰ ਇਲਾਕੇ 'ਚ ਗਈ ਬਾਗੇ ਬਣਾ।
ਹਾਂ, ਤੇਰੇ ਨਾਲ ਬਾਗੇ ਪੁਰਾਣੇ।
ਠੀਕ ਆ। ਅੱਛਾ ਐਂ ਦੱਸ ਮੈਨੂੰ ਵੀ ਇਹ ਝੋਟੀ ਆ ਜਿਹੜੀ ਹੁਣ ਕਿੰਨੇ ਚਿਰ ਦੀ ਗੱਬਣ ਆ, ਕਿੰਨਾ ਦੁੱਧ?
ਇਹ 6.5 ਮਹੀਨਿਆਂ ਤੋਂ ਗੱਬਣ ਲਾ ਲਾ ਤੂੰ।
6.5 ਦੀ ਲਾ ਲਈਏ,
ਹਾਂ, ਤਾਂ ਅਗਲਾ ਛੀਆਂ ਦੀ ਮੰਨ ਕੇ ਆਵੇ ਲੈ ਕੇ 6.5 ਮਹੀਨਿਆਂ ਦੀ ਗੱਬਣ ਆ ਉਹਨਾਂ ਮਾਲਕਾਂ ਦੇ ਦੱਸਣ ਮੁਤਾਬਕ।
ਛੇਆਂ ਦੀ ਲੈ ਯਾਰ ਤੂੰ। ਠੀਕ ਆ ਤੂੰ,
ਠੀਕ ਆ, ਦੁੱਧ ਦਾ 4 ਤੋਂ 5 ਕਿਲੋ ਇੱਕੇ ਟਾਈਮ ਹੀ ਚੋਂਦੇ ਸੀ ਉਹ। ਠੀਕ ਆ, ਇੱਥੇ ਆਪਾਂ ਹੁਣ ਵੇਖੋ ਆ ਕੇ ਹੁਣ ਆਈ ਆ
ਠੀਕ ਆ। ਇੱਕ ਗੱਲ ਤਾਂ ਹੈ ਹਰਜੀਤ, ਝੋਟੀ ਦੀ ਜਾਤ ਬਹੁਤ ਆ ਯਾਰ।
ਬਈ, ਚਮਕ ਵੇ ਪਿੰਡੇ ਦੀ, ਸ਼ਾਹੀ ਵੇਖ, ਸ਼ਕੀਨੀ ਵੇਖ, ਕਿਸੇ ਗੱਲੋਂ ਨਹੀਂ ਕੁੱਸੀ।
ਹੂੰ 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 ਲੇਵੇ ਲੇਵੇ ਵਾਲੇ ਪੱਖ ਨੂੰ ਤਾਂ ਇਹ ਪੁੱਤ ਵੇਖ ਕਿੱਡਾ ਚੰਗਾ, ਸੱਜਣਾ ਜਿੰਨਾ ਲੇਵਾ ਝੋਟੀ ਲਈ ਫਿਰਦੀ ਆ।
ਤੋਰ ਤੋਰ ਦਿੰਨਾ ਬਈ ਮੈਂ। ਮੈਂ ਨਾ ਬਈ ਪਹਿਲੇ ਇਧਰ ਕੀ ਹੁੰਦਾ ਨਾ 16-17 ਕਿਲੋ ਦੁੱਧ ਮਾਲਕ ਦੱਸਦੇ ਨੇ। ਗਾਂ ਵੇਖੋ ਹੁਣ ਕੀ ਕਰਦੀ ਆ।
ਹੂੰ ਚੱਲ ਯਾਰ, ਹਾਂ
ਬਾਕੀ 15-16 ਕਿਲੋ ਦਾ ਹੱਕ ਆਪਾਂ ਵੀ ਤੱਕਦੇ ਆਂ, ਦੱਸਦੇ ਵੀ।
ਦੇਣਾ ਚਾਹੀਦਾ ਝੋਟੀ ਨੂੰ ਜਿੰਨੀ ਜਾਤ ਆ, ਪੱਧਰੀ ਚੰਗੀ ਲੇਵਾ ਲੂਵਾ ਵੇਖ ਝੋਟੀ ਥੱਲੇ ਹਨਾ।
ਹਾਂ ਹਾਂ,
ਹੂੰ
ਸ਼ਕੀਨੀ ਵੇਖ, ਕਿਸੇ ਗੱਲੋਂ ਨਹੀਂ ਕੁੱਸੀ।
ਹੂੰ ਨਹੀਂ ਠੀਕ ਆ ਬਾਈ। ਲਿਆ ਹਰਜੀਤ ਵੀਰੇ ਮੋੜ ਲਿਆ ਬਾਈ। ਓਕੇ ਆ ਜਾਵਾਂ ਯਾਰ, ਚੀਜ਼ ਤਾਂ ਹੈ ਨਾ ਇਹੋ ਜਿਹੀਆਂ ਲਿਆ ਕਰ ਲੱਭ ਕੇ ਚੰਦਰ ਆ।
ਇਹ ਜੀ ਲੱਭਦੀ ਕਿਤੇ ਆ ਭਰਾਵਾ, ਹੁਣ ਕੀ ਕਰੇ, ਕੋ ਸਾਲ ਪਿੱਛੇ ਇਹ ਜੀ ਲੱਭਦਾ ਨਗੀਨਾ, ਅਗਲਾ ਵੇਚਦਾ ਹੀ ਨਹੀਂ ਐਡੀ ਚੰਗੀ ਝੋਟੀ ਯਾਰ, ਤੂੰ ਆਪ ਸਿਆਣਾ।
ਹੂੰ ਹੂੰ ਪੈਰ ਲਵੇੜ ਲੈ ਵਿਚਾਰੀ ਨੇ। ਹਾਂ ਨਹੀਂ ਠੀਕ ਆ ਯਾਰ, ਓਕੇ ਜਾਵਾਂ। ਕਿੰਨੇ ਦੀ ਦੇ ਦਈਏ ਹਰਜੀਤ ਬਾਈ? ਹੈ ਹੂੰ
ਇਹਦਾ ਮੁੱਲ 90, ਠੀਕ ਆ, ਇਹ ਆਪਾਂ 85,000 ਦੀ ਦੇਣੀ ਆ ਬਈ।
ਹਾਂ ਤਾਂ ਨਾ ਜਾਵਾਂ 100 ਰੁਪਈਆ ਛੋਟ ਕਰ ਦੇਗਾ।
ਹਾਂ ਨਾ ਹਾਂ, ਇਹ 200 ਰੁਪਈਆ ਛੋੜ ਹੀ ਹੋਣੀ ਇਹਦੇ ਚੋਂ, ਆਪਾਂ ਨੂੰ ਕੋਈ 84,000 ਵਾਲਾ ਵੀ ਫੋਨ ਨਾ ਲਾਵੇ ਬਈ, ਠੀਕ ਹੈ ਕਿ ਨਹੀਂ?
ਹੂੰ ਠੀਕ ਆ ਬਾਈ, ਠੀਕ ਆ, ਓਕੇ ਬਾਈ।
ਆਪਾਂ 85 ਦੀ ਹੀ ਦੇਣੀ ਆ। ਤੇ ਤੈਨੂੰ ਵੀ ਪਤਾ ਚੀਜ਼ ਵੀ ਹੈਗੀ ਆ
6 ਮਹੀਨਿਆਂ ਦੀ ਗੱਭਣ, ਫਿਰ ਸੀਲ ਵਾਲਾ ਪੱਖ ਵੀ ਇਹਦਾ ਮੂਹਰੇ ਆ ਗਿਆ, ਦੁੱਧ ਵਾਲਾ ਪੱਖ ਵੀ ਮੂਹਰੇ ਆ ਗਿਆ ਵੀ ਕਿੱਡੀ ਚੰਗੀ ਝੋਟੀ ਆ ਹਨਾ, ਉੱਤੋਂ ਬਿਊਟੀ ਆ ਗਈ, ਸਾਰੇ ਪੱਖ ਹੀ ਚੰਗੇ ਆ ਝੋਟੀ ਦੇ ਯਾਰ, ਕਹਿਣ ਵਾਲੀ ਗੱਲ।
ਬਾਈ, ਝੋਟੀ 1.5 0.75 ਲੱਖ ਦੀ ਆ।
ਤੇ ਧਾਰਾ ਮਰਾ ਲੂਗੀ ਹੁਣ
ਹਾਂ, ਮਰਾਲੂ ਇਹਨੇ ਕਹਿਣਾ
ਮਾਰ ਮੈਂ ਬਣੇ ਆਪਾਂ ਕਰੀਏ ਨਹੀਂ।
ਨਹੀਂ ਕਰੂ
ਲੈ ਵੀ ਮਿੱਤਰੋ ਬਹੁਤ ਸੋਹਣੀ ਝੋਟੀ ਆ, 85,000 ਦੇ ਵਿੱਚ ਜਿਸ ਤੇ ਨੋ ਆ। ਦੂਜੇ ਸੂਏ ਲਈ ਗੱਭਣਾ ਨਾ ਵੀਰੇ?
ਦੂਜੇ ਸੂ
ਦੂਜੇ ਸੂਏ ਲਈ ਗੱਭਣਾ ਬਾਈ 6.5 ਦੀ ਦੱਸਦਾ, ਆਪਾਂ ਛੇਆਂ ਦੀ ਕਿਹਾ, ਬਾਅਦ ਤੁਸੀਂ ਚੈੱਕ ਕਰਵਾ ਕੇ ਦੇਣੀ ਹਰਜੀਤ ਵੀਰੇ।
ਆਪਾਂ ਇੱਥੋਂ ਚੈੱਕ ਕਰਾ ਕੇ ਦੇਣੀ, ਅਗਲਾ ਪਾਸ ਕਰਾ ਲਵੇ, ਪਰ ਬਾਕੀ ਗੇਟੋਂ ਬਾਹਰ ਹੋਏ ਦੀ ਇੱਕ ਪੈਸੇ ਦੀ ਗਰੰਟੀ ਨਹੀਂ, ਮੁੜ ਕੇ ਮੈਨੂੰ ਕੋਈ ਬੰਦਾ ਲਾਮਾ ਨਾ ਦੇਵੇ, ਠੀਕ ਹੈ ਕਿ ਨਹੀਂ?
ਹਾਂ ਬੂਹੇ ਤੋਂ ਬਾਹਰ ਗਾ। ਹੂੰ ਹਾਂ ਸਿਆਣੀ ਗੱਲ ਆ ਬਈ।
ਹਾਂ, ਆਪਾਂ ਕੋਈ ਵੀ ਡੰਗਰ ਆ, ਹਰੇਕ ਡੰਗਰ ਹੀ ਆਪਾਂ ਗੇਟੋਂ ਬਾਹਰ ਅਗਲੇ ਦਾ ਆਪਾਂ ਨੂੰ ਲਾਮਾ ਨਾ ਦੇਵੇ, ਇੱਥੇ ਆਪਣੇ ਵੱਲੋਂ ਚਾਰ ਡੰਗ ਚੋ ਲਵੇ, ਜੋ ਮਰਜ਼ੀ ਕਰੇ ਅਗਲਾ ਇੱਥੇ ਕਰੇ, ਭਲਕੇ ਆਪਾਂ ਨਾ ਕੋਈ ਵੀ ਬੰਦਾ ਲਾਮਾ ਦੇਵੇ ਵੀ ਇਹ ਡੰਗਰ ਐ ਨਿਕਲਿਆ, ਅੱਗੋਂ ਘਰਾਂ ਚੋਂ ਆਉਂਦੀਆਂ ਬਾਈ, ਠੀਕ ਹੈ ਕਿ ਨਹੀਂ?
ਹਾਂ ਦਿਲ ਲੱਗਦੀ ਹੈ ਲੈ ਜੇ ਰੇ। ਨਹੀਂ ਸਿਆਣੀ ਗੱਲ ਆ ਬਈ, ਮੈਂ ਤਾਂ ਆਪ ਇਹ ਚੀਜ਼ ਜਾਣਾ। ਹਾਂ ਅੱਗੋਂ ਖੋਲ ਕੇ ਯਾਰ।
ਹਾਂ, ਅੱਗੋਂ ਉਹਨਾਂ ਦੇ ਘਰਾਂ ਚੋਂ ਆਉਂਦੀਆਂ, ਮੁੜ ਕੇ ਅਗਲਾ ਆਂਦਾ ਸਾਡੇ ਨਾਲ ਐਂ ਕਰ ਲਈ, ਐਂ ਕਰ ਲਈ।
ਹਾਂ,
ਬਈ ਇੱਥੇ ਵੇਖੇ ਅਗਲਾ, ਗਾਂਹ ਦੀ ਨਹੀਂ ਗਰੰਟੀ ਹੈ।
ਪਤਾ ਗੱਲ ਕੀ ਹੈ ਬਈ, ਅਗਲਾ ਵਪਾਰੀ ਨੂੰ ਹਰਜੀਤ ਵੀਰੇ ਰਿੱਕ ਕਹਿ ਦਿੰਦਾ।
ਹਾਂ,
ਹੁਣ ਆਹ ਗਾਂ ਤੋਂ ਤੈਨੂੰ 10 ਦਿਨਾਂ ਦੀ ਕੱਚੀ ਲੈ ਕੇ ਆਏ, ਹਜੇ ਆ ਵੇਲਾ ਮੇਰਾ ਡੇਢ ਮਹੀਨਾ ਹਜੇ ਨਹੀਂ ਸੁਣਦੀ।
ਕੱਚੀ ਲੈ ਕੇ ਆਇਆ ਤੇ ਵੇਖ ਲਾ ਉਹ ਚਾਕੀ ਨਹੀਂ ਸੁਣਦੀ, ਡੇਢ ਦੋ ਮਹੀਨੇ।
ਹਾਂ, ਤੇ ਕੀ ਕਰ ਹਾਂ, ਠੱਗੀ ਮਾਰ ਲਈ, ਸਹੀ ਗੱਲ ਆ ਬਈ।
ਤੇ ਆਪਾਂ ਹੁਣ ਕਿਹਨੂੰ ਆਖ ਦਈਏ ਵੀ ਸਾਡੇ ਨਾਲ ਠੱਗੀ ਵੱਜ ਗਈ?
ਅੱਛਾ ਹਰਜੀਤ,
ਆ ਡਾਕਟਰ ਆਪਦਾ ਅਗਲਾ ਨਾਲ ਲੈ ਕੇ ਆਵੇ ਜਿਹੜਾ ਵੀ ਲਿਆਉਂਦਾ ਡਾਕਟਰ ਦਾ ਨਾ 7889 70410 410।
ਹਰਜੀਤ ਨੰਬਰ ਵੀਰੇ ਆਪਣਾ? 78897 70 410, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਮਿੱਤਰੋ ਗੱਲ। ਤੇ ਬਾਅਦ ਪਿੰਡ ਹੈਗਾ ਹਰੀਹਰ ਝੋਕ, ਜ਼ਿਲ੍ਹਾ ਹੈਗਾ ਫਿਰੋਜ਼ਪੁਰ।